ਜੇਕਰ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਉਤਾਰ ਦਿੱਤੇ ਗਏ ਨੇ। ਚੀਮਾ ਸਾਹਿਬ ਦੀ ਗੱਲ ਕਰੀਏ, ਦਲਜੀਤ ਚੀਮਾ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਦੇ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਨੇ, ਅੱਜ ਉਹਨਾਂ ਦੇ ਲੜਕੇ ਆਸ਼ਦੀਪ ਸਿੰਘ ਸਾਡੇ ਨਾਲ ਨੇ ਤੇ ਇਹ ਲੋਕ ਸਭਾ ਜਿਹੜੀ ਚੋਣਾਂ ਨੇ, ਇਹਨੂੰ ਕਿੱਦਾਂ ਦੇਖ ਰਹੇ ਆ?
ਹਲਕੇ ਦੇ ਵਰਕਰਾਂ ਦੀ ਜੋ ਵਰਡਿੰਗ ਹੈ, ਉਹ ਇਹ ਹੈ ਕਿ ਰਵੀ ਕਿਰਨ ਕਾਹਲੋਂ ਸਾਹਿਬ ਨੇ ਕਦੇ ਵੀ ਸੁੱਖੀ ਰੰਧਾਵੇ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਈ, ਕਦੇ ਮੌਜੂਦਾ ਸਰਕਾਰ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਈ। ਜਿੰਨੇ ਵਰਕਰਾਂ ਦੇ ਲਈ ਸਟੈਂਡ ਲਿਆ, ਜਦੋਂ ਜਦੋਂ ਟਾਈਮ ਆਇਆ ਕਾਹਲੋਂ ਸਾਹਿਬ ਨੇ ਉੱਥੇ ਉੱਥੇ ਸਟੈਂਡ ਨਹੀਂ ਲਿਆ। ਇਸ ਕਰਕੇ ਵਰਕਰ ਜਿਹੜਾ ਜਿੰਨਾ ਵੀ ਮੌਜੂਦ ਹੈ ਹਲਕੇ 'ਚ, ਸਾਰਾ ਪਾਰਟੀ ਦੇ ਨਾਲ ਹੈ। ਤੇ ਕਿਸੇ ਦਾ ਨੁਕਸਾਨ ਹੋਣ ਤੇ ਇੱਦਾਂ ਨਹੀਂ ਕਹਿਣਾ ਚਾਹੀਦਾ ਕਿ ਸਾਨੂੰ ਬੈਨੀਫਿਟ ਮਿਲੇਗਾ, ਬਟ ਡੈਫੀਨੇਟਲੀ ਉਹਨਾਂ ਨੇ ਪੋਲੀਟੀਕਲ ਸੁਸਾਈਡ ਤਾਂ ਕੀਤਾ ਹੀ ਹੈ। ਕਿਸੇ ਵੀ ਕਿਸਾਨ ਨੂੰ ਜੀ ਐਸ ਟੀ ਨਹੀਂ ਪੇ ਕਰਨੀ ਪੈਂਦੀ। ਜਿੰਨੇ ਮੁੱਦੇ ਅੱਜ ਤੱਕ ਕਿਸਾਨਾਂ ਦੇ ਆ, ਉਹ ਸਿਰਫ ਅਕਾਲੀ ਦਲ ਨੇ ਉਠਾਏ ਆ।
ਅੱਜ ਜੇਕਰ ਲੋਕ ਸਭਾ ਵੋਟਾਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਵੋਟਾਂ ਬਹੁਤ ਨਜ਼ਦੀਕ ਆ ਚੁੱਕੀ, ਕੁਝ ਹੀ ਦਿਨ ਬਾਕੀ ਬਚੇ ਨੇ। ਜੇਕਰ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰ ਉਤਾਰ ਦਿੱਤੇ ਗਏ ਨੇ। ਜੇਕਰ ਅੱਜ ਚੀਮਾ ਸਾਹਿਬ ਦੀ ਗੱਲ ਕਰੀਏ, ਦਲਜੀਤ ਚੀਮਾ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਦੇ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਨੇ, ਅੱਜ ਉਹਨਾਂ ਦੇ ਲੜਕੇ ਆਸ਼ਦੀਪ ਸਿੰਘ ਸਾਡੇ ਨਾਲ ਨੇ। ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਡੇਰਾ ਬਾਬਾ ਨਾਨਕ ਹਲਕੇ ਵਿੱਚ ਇਹਨਾਂ ਨੇ ਸ਼ਿਰਕਤ ਕੀਤੀ ਆ ਤੇ ਇਹ ਲੋਕ ਸਭਾ ਜਿਹੜੀ ਚੋਣਾਂ ਨੇ, ਇਹਨੂੰ ਕਿੱਦਾਂ ਦੇਖ ਰਹੇ ਆ ਤੇ ਜਿਹੜੀ ਵਰਕਰਾਂ ਨਾਲ ਤਾਲਮੇਲ ਹੋ ਰਿਹਾ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਨੇ?
ਹਾਂਜੀ, ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਵਰਕਰ ਸਾਹਿਬਾਨਾਂ ਨਾਲ ਮੀਟਿੰਗ ਕਰਨ ਆਏ ਸੀਗੇ ਅਤੇ ਸਾਡੀ ਸਾਰੀ ਜਿਹੜੀ ਕੰਪੇਨ ਹੈ ਨੌ ਹਲਕਿਆਂ ਦੀ, ਉਹ ਗੁਰੂ ਸਾਹਿਬ ਦੀ ਬਹੁਤ ਕਿਰਪਾ ਕਿ ਬੜੀ ਅੱਛੀ ਚੱਲ ਰਹੀ ਹੈ। ਹਾਂਜੀ।
ਜੇਕਰ ਲੋਕ ਸਭਾ ਇਲੈਕਸ਼ਨ ਦੀ ਗੱਲ ਕੀਤੀ ਜਾਵੇ, ਪੂਰੇ ਸ਼ਹਿਰ ਦੇ ਇਲੈਕਸ਼ਨ ਆ ਅੱਜ ਦੀ ਤਰੀਕ ਦੇ ਵਿੱਚ, ਰਵੀ ਕਹਿੰਦੇ ਪਾਸ ਕਿਨਾਰਾ ਕਰਨ ਦੇ ਨਾਲ ਦੋ ਦਿਨ ਪਹਿਲੇ, ਉਹ ਕਿੱਦਾਂ ਲੱਗਾ ਤੁਹਾਨੂੰ?
ਸਾਨੂੰ ਤਾਂ ਸਾਰੀ ਪਾਰਟੀ ਨੂੰ ਬੜਾ ਸ਼ੌਕ ਲੱਗਾ ਕਿ ਉਹਨਾਂ ਨੇ ਜਿੱਦਾਂ ਪਾਰਟੀ ਦੇ ਨਾਲ ਵਿਸ਼ਵਾਸ ਵਿਸ਼ਵਾਸਘਾਤ ਕੀਤਾ। ਪਾਰਟੀ ਦੇ ਸੂਤਰਾਂ ਤੋਂ, ਵਰਕਰ ਸਾਹਿਬਾਨਾਂ ਤੋਂ ਪਿਛਲੇ ਪੰਦਰਾਂ ਦਿਨਾਂ ਤੋਂ ਇਹੀ ਸੁਣਨ ਨੂੰ ਮਿਲ ਰਿਹਾ ਸੀਗਾ ਕਿ ਉਹਨਾਂ ਨੇ ਦੂਸਰੀ ਪਾਰਟੀਆਂ ਦੇ ਨਾਲ ਜਿਹੜੀ ਗੱਲਬਾਤ ਚੱਲ ਰਹੀ ਹੈ। ਅਤੇ ਜਦੋਂ ਸਿੱਧ ਹੋ ਗਿਆ ਕਿ ਉਹਨਾਂ ਨੇ ਆਪਣੇ ਘਰੇ ਬੁਲਾ ਕੇ ਇੱਕ ਦਿਨ ਰਾਤ ਨੂੰ ਵਰਕਰਾਂ ਨੂੰ ਕਹਿਣਾ ਸ਼ੁਰੂ ਕੀਤਾ ਕਿ ਚਲੋ ਬੀਜੇਪੀ ਚੱਲੀਏ, ਫਿਰ ਪਾਰਟੀ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ। ਪਾਰਟੀ ਨੂੰ ਫਿਰ ਉਹਨਾਂ ਨਾਲ ਜੋ ਉਹਨਾਂ ਨੂੰ ਪਾਰਟੀ ਤੋਂ ਕੱਢਿਆ ਗਿਆ, ਉਸ ਤੋਂ ਇਲਾਵਾ ਪਾਰਟੀ ਕੋਲ ਹੋਰ ਕੋਈ ਡਿਸੀਜਨ ਪੈਂਡਿੰਗ ਰਹਿ ਰਹਿ ਨਹੀਂ ਜਾਂਦਾ ਸੀ, ਇਸ ਕਰਕੇ ਇਹ ਫੈਸਲਾ ਲਿਆ ਗਿਆ।
ਨਹੀਂ, ਠੀਕ ਹੈ, ਚਲੋ ਫੈਸਲਾ ਕੋਈ ਦੋ ਜਾਂ ਜਿਹੜੇ ਹੁਣ ਵਰਕਰ ਨੇ ਉਹਨਾਂ ਨਾਲ ਪੱਕੇ ਜੁੜੇ ਹੋਏ ਲੀਡਰਾਂ ਦੇ ਨਾਲ, ਪਰ ਕਈ ਵਰਕਰ ਹੁੰਦੇ ਆ ਵੀ ਬੰਦੇ ਨਾਲ ਜੁੜੇ ਹੁੰਦੇ ਆ, ਕਈ ਬੰਦੇ ਪਾਰਟੀ ਜੁੜੇ ਹੁੰਦੇ ਆ, ਜਿਹੜੇ ਪਾਰਟੀ ਜੁੜਦੇ ਬੰਦੇ ਵਰਕਰ ਜੁੜੇ ਨਹੀਂ ਹੁੰਦੇ, ਤੇ ਕੀ ਇਹੋ ਜਿਹੀ ਤੁਹਾਨੂੰ ਪ੍ਰੋਬਲਮ ਕ੍ਰੀਏਟ ਕਰੇਗੀ?
ਨਹੀਂ, ਮੈਨੂੰ ਨਹੀਂ ਲੱਗਦਾ ਕਿ ਇਸ ਗੱਲ ਦੀ ਕੋਈ ਪ੍ਰੋਬਲਮ ਕ੍ਰੀਏਟ ਹੋਊਗੀ, ਕਿਉਂਕਿ ਜੋ ਹਲਕੇ ਦੇ ਵਰਕਰਾਂ ਦੀ ਜੋ ਵਰਡਿੰਗ ਹੈ, ਉਹ ਇਹ ਹੈ ਕਿ ਰਵੀ ਕਿਰਨ ਕਾਹਲੋਂ ਸਾਹਿਬ ਨੇ ਕਦੇ ਵੀ ਸੁੱਖੀ ਰੰਧਾਵੇ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਈ, ਕਦੇ ਮੌਜੂਦਾ ਸਰਕਾਰ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਈ। ਜਿੰਨੇ ਵਰਕਰਾਂ ਦੇ ਲਈ ਸਟੈਂਡ ਲਿਆ, ਜਦੋਂ ਜਦੋਂ ਟਾਈਮ ਆਇਆ ਕਾਹਲੋਂ ਸਾਹਿਬ ਨੇ ਉੱਥੇ ਉੱਥੇ ਸਟੈਂਡ ਨਹੀਂ ਲਿਆ। ਇਸ ਕਰਕੇ ਵਰਕਰ ਜਿਹੜਾ ਜਿੰਨਾ ਵੀ ਮੌਜੂਦ ਹੈ ਹਲਕੇ 'ਚ, ਸਾਰਾ ਪਾਰਟੀ ਦੇ ਨਾਲ ਹੈ।
ਜੇਕਰ ਰਵੀ ਦੀ ਗੱਲ ਕੀਤੀ, ਅੱਜ ਉਹ ਭਾਜਪਾ ਦੇ ਵਿੱਚ ਆ ਗਿਆ, ਜਦ ਕਿ ਭਾਜਪਾ ਪੂਰਾ ਵਿਰੋਧ ਹੋ ਰਿਹਾ, ਇਹਦੇ ਜਾਣ ਨਾਲ ਤੁਹਾਨੂੰ ਬੈਨੀਫਿਟ ਮਿਲੇਗਾ?
ਹਾਂਜੀ। ਹੂੰ ਹੂੰ ਦੇਖੋ, ਮਤਲਬ ਕਿਸੇ ਦਾ ਨੁਕਸਾਨ ਹੋਣ ਤੇ ਇੱਦਾਂ ਨਹੀਂ ਕਹਿਣਾ ਚਾਹੀਦਾ ਕਿ ਸਾਨੂੰ ਬੈਨੀਫਿਟ ਮਿਲੇਗਾ, ਪਰ ਡੈਫੀਨੇਟਲੀ ਉਹਨਾਂ ਨੇ ਪੋਲੀਟੀਕਲ ਸੁਸਾਈਡ ਤਾਂ ਕੀਤਾ ਹੀ ਹੈ, ਕੋਈ ਦੋ ਰਾਏ ਨਹੀਂ।
ਜੇਕਰ ਭਾਜਪਾ ਦੀ ਗੱਲ ਕਰੀਏ, ਉਸ ਉਹਨੂੰ ਕਿੱਦਾਂ ਦੇਖਦੇ ਹੋ?
ਭਾਜਪਾ ਨੇ ਜਿਹੜਾ ਏਜੰਡਾ ਲੈ ਕੇ ਭਾਜਪਾ ਨੇ ਇਲੈਕਸ਼ਨ ਸ਼ੁਰੂ ਕੀਤੀ ਸੀ ਕਿ ਅਸੀਂ ਚਾਰ ਸੌ ਪਾਰ ਤੋਂ ਜਾਵਾਂਗੇ, ਪਾਰ ਜਾਵਾਂਗੇ, ਪਰ ਜਿੱਦਾਂ ਦੇ ਲੋ ਲੈਵਲ ਦੀਆਂ ਸਟੇਟਮੈਂਟਸ ਪ੍ਰਧਾਨ ਮੰਤਰੀ ਸਾਹਿਬ ਨੂੰ ਦੇਣੀਆਂ ਪਈਆਂ, ਜਿੱਦਾਂ ਦੀ ਰਿਲੀਜੀਅਸ ਪੋਲਰਾਈਜੇਸ਼ਨ ਉਹਨਾਂ ਨੂੰ ਕਰਨੀ ਪੈ ਰਹੀ ਹੈ, ਔਰ ਤੋਂ ਸਿੱਧ ਹੁੰਦਾ ਕਿ ਇਹਨਾਂ ਦੀ ਸਰਕਾਰ ਜਿਹੜੀ ਹੈ ਉਹ ਬਣਦੀ ਦਿਖਦੀ ਨਹੀਂ ਕਿਸੇ ਨੂੰ।
ਹਾਂਜੀ।
ਜਿੰਨੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਪੰਜਾਬ ਦੇ ਲੋਕਾਂ ਨੂੰ ਜੋ ਫਾਇਦੇ ਦਿੱਤੇ, ਆਤਮਾ ਦੀ ਸਕੀਮ ਬਾਦਲ ਸਾਹਿਬ ਨੇ ਲਾਂਚ ਕੀਤੀ, ਕਿਸਾਨਾਂ ਦਾ ਜਿਹੜਾ ਟਰੈਕਟਰ ਹੈ ਉਹਨੂੰ ਕਿਸਾਨਾਂ ਦਾ ਗੱਡਾ ਕਹਿ ਕੇ ਉਹਦਾ ਲੋਨ ਮਾਫ ਕੀਤਾ, ਕੋਈ ਕਿਸੇ ਵੀ ਕਿਸਾਨ ਨੂੰ ਜੀ ਐਸ ਟੀ ਨਹੀਂ ਪੇ ਕਰਨੀ ਪੈਂਦੀ, ਇਨਕਮ ਟੈਕਸ ਦੇ ਉੱਤੇ ਜਿਹੜੀ ਰਿਬੇਟ ਹੈ, ਜਿੰਨੇ ਮੁੱਦੇ ਅੱਜ ਤੱਕ ਕਿਸਾਨਾਂ ਦੇ ਆ ਉਹ ਸਿਰਫ ਅਕਾਲੀ ਦਲ ਨੇ ਉਠਾਏ ਆ। ਔਰ ਇਸ ਤੋਂ ਇਲਾਵਾ ਵੀ ਜਿੰਨੀ ਡਿਵੈਲਪਮੈਂਟ Punjab 'ਚ ਹੋਈ ਹੈ ਉਹ ਇਕੱਲੀ ਅਕਾਲੀ ਦਲ ਦੀ ਗਵਰਨਮੈਂਟ 'ਚ ਹੋਈ ਹੈ। ਤੁਸੀਂ ਕੋਈ ਫੋਰ ਲੇਨ ਰੋਡ ਲੈ ਲਓ, ਚੰਡੀਗੜ੍ਹ ਤੋਂ ਅੰਮ੍ਰਿਤਸਰ ਤੋਂ ਬਠਿੰਡੇ ਤੱਕ, ਬਠਿੰਡੇ ਤੋਂ ਅੰਮ੍ਰਿਤਸਰ ਗੁਰਦਾਸਪੁਰ ਤੱਕ ਜਿੰਨੀਆਂ ਸੜਕਾਂ ਬਣੀਆਂ, ਨੈਸ਼ਨਲ ਹਾਈਵੇ ਜਿੰਨੇ ਬਾਈਪਾਸ ਬਣੇ ਉਹ ਸਾਰੇ ਅਕਾਲੀ ਸਰਕਾਰ 'ਚ ਬਣੇ, ਜਿੰਨੇ ਥਰਮਲ ਪਾਵਰ ਪਲਾਂਟ ਬਣੇ ਸਾਰੇ ਅਕਾਲੀ ਸਰਕਾਰ 'ਚ ਬਣੇ। ਇੱਕ ਬੜੀ ਸਿੰਪਲ ਜਿਹੀ ਗੱਲ ਹੈ, ਸਰਕਾਰ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਕੇਜਰੀਵਾਲ ਸਾਹਿਬ ਮੁੱਦਾ ਉਠਾਉਂਦੇ ਸੀਗੇ ਕਿ ਥਰਮਲ ਪਾਵਰ ਪਲਾਂਟ ਗਲਤ ਬਣੇ ਆ, ਅਸੀਂ ਵਾਈਟ ਪੇਪਰ ਲੈ ਕੇ ਆਵਾਂਗੇ ਅਤੇ ਇਹਨਾਂ ਨੂੰ ਬੰਦ ਕਰਾਂਗੇ। ਤੁਸੀਂ ਹੁਣ ਦੱਸੋ ਵੀ ਉਹ ਕਿਹੜਾ ਥਰਮਲ ਪਾਵਰ ਪਲਾਂਟ ਹੈ ਜਿਹੜਾ ਕਹਿੰਦੇ ਸੀ ਗਲਤ ਹੈ, ਜਿਹੜਾ ਬੰਦ ਹੋ ਗਿਆ, ਅਤੇ ਇਹਨਾਂ ਨੇ ਕਿੰਨੇ ਲੋਕਾਂ ਨੂੰ ਫੜ ਕੇ ਅੰਦਰ ਕੀਤਾ ਜਿਨ੍ਹਾਂ ਦੇ ਉੱਤੇ ਇਲਜ਼ਾਮ ਲਾਉਂਦੇ ਸੀਗੇ ਵੀ ਆਹ ਲੋਕਾਂ ਨੇ ਪਾਵਰ ਪਲਾਂਟ ਐਗਰੀਮੈਂਟ ਗਲਤ ਕੀਤੇ ਆ। ਕਿਸੇ ਵੀ ਮੁੱਦੇ ਦੇ ਉੱਤੇ ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਕਿਸੇ ਦਾ ਇਹਨਾਂ ਕੋਲ ਜਵਾਬ ਨਹੀਂ। ਭਗਵੰਤ ਮਾਨ ਸਾਹਿਬ ਦਾ ਬੜਾ ਸਿੰਪਲ ਫੰਡਾ ਹੈ ਕਿ ਰੋਡ ਸ਼ੋਅ ਦੇ ਵਿੱਚ ਦੋ ਹਜ਼ਾਰ ਪੁਲਿਸ ਵਾਲਾ ਸੜਕ 'ਤੇ ਇਕੱਠਾ ਕਰ ਲਓ, ਜਿੱਦਾਂ ਉਹ ਤੀਰ ਚਲਾਈ ਜਾਂਦੇ ਆ, ਮੈਨੂੰ ਲੱਗਦਾ ਨਹੀਂ ਕਿ ਪ੍ਰੈਕਟੀਕਲੀ ਗਰਾਊਂਡ 'ਤੇ ਉਹਨਾਂ ਨੂੰ ਵੋਟ ਪਊਗੀ।
ਨਹੀਂ, ਦੇਖੋ, ਜੇ ਹੁਣ ਆਪਾਂ ਭਗਵੰਤ ਮਾਨ ਦੀ ਗੱਲ ਕੀਤੀ ਅੱਜ, ਭਗਵੰਤ ਮਾਨ ਇਹ ਗੱਲ ਕਹਿ ਰਿਹਾ ਵੀ ਜੋ ਮੈਂ ਜਿਹੜਾ ਆਪਣਾ ਰਾਸ਼ਨ ਰਾਸ਼ਨ ਕਾਰਡ ਬਣਾਉਂਦੇ ਆ ਉਹਦਾ ਮੈਂ ਬਣਾਇਆ, ਫ੍ਰੀ ਰਾਸ਼ਨ ਮੈਂ ਦੇ ਰਿਹਾ, ਬਿਜਲੀ ਮੈਂ ਮੁਫਤ ਦਿੱਤੀ ਆ, ਆਪਣੇ ਮੁਹੱਲਾ ਕਲੀਨਿਕ ਬਣਾਏ ਆ, ਪਹਿਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਰਾਸ਼ਨ ਕਾਰਡ ਬਾਦਲ ਸਾਹਿਬ ਨੇ ਬਣਾਏ, ਕੈਪਟਨ ਸਾਹਿਬ ਦੀ ਸਰਕਾਰ ਆਈ ਉਹਨਾਂ ਨੇ ਬੰਦ ਕਰਤੇ, ਜਦੋਂ ਸਰਕਾਰ ਜਾਣ ਲੱਗੀ ਉਹਨਾਂ ਨੇ ਦੁਬਾਰਾ ਬਣਾਤੇ, ਇਹਨਾਂ ਦੀ ਸਰਕਾਰ ਆ ਗਈ ਇਹਨਾਂ ਨੇ ਫਿਰ ਬੰਦ ਕਰਤੇ, ਹੁਣ ਇਹਨਾਂ ਨੂੰ ਲੱਗਦਾ ਸਾਡੀ ਚਲੇ ਜਾਣੀ, ਹੁਣ ਦੁਬਾਰਾ ਬਣਾਉਣ ਲੱਗ ਪਏ। ਜਿਹੜਾ ਬਾਦਲ ਸਾਹਿਬ ਨੇ ਸਕੀਮ ਸ਼ੁਰੂ ਕੀਤੀ ਉਹ ਇਹਨਾਂ ਕੋਲੋਂ ਕਦੇ ਵੀ ਕੰਟੀਨਿਊਅਸ ਉਹਦੀ ਪੋਜ਼ੀਟਿਵਿਟੀ ਮੇਨਟੇਨ ਨਹੀਂ ਕੀਤੀ ਗਈ। ਤੇ ਇਹਦੇ ਨਾਲ ਹੁਣ ਇਹਦੇ ਲੋਕ ਜਵਾਬ ਦੇਣ, ਹੁਣ ਇਹਨਾਂ ਨੂੰ ਵੀ ਇਹਨਾਂ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਹੈ ਕਿ ਨਹੀਂ।
ਹੁਣ ਆਪਣੇ ਵਰਕਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਰਕਰਾਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਪਾਰਟੀ ਦੇ ਉੱਤੇ ਇਸ ਟਾਈਮ ਪੂਰੇ ਇੰਡੀਆ ਦੇ ਵਿੱਚ ਮਾਹੌਲ ਬਣ ਰਿਹਾ ਖੇਤੀ ਖੇਤਰੀ ਪਾਰਟੀਆਂ ਦੇ ਖਿਲਾਫ, ਉਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਆਵਾਜ਼ ਉਠਾਉਣੀ ਪੈਣੀ ਹੈ। ਪਰ ਗੁਰੂ ਨਾਨਕ ਸਾਹਿਬ ਦੀ ਬਹੁਤ ਕਿਰਪਾ ਕਿ ਡੇਰਾ ਬਾਬਾ ਨਾਨਕ ਦੇ ਸਾਰੇ ਵਰਕਰ ਜਿਹੜੇ ਆ ਪਾਰਟੀ ਦੇ ਨਾਲ ਹੈ, ਮਜ਼ਬੂਤ ਹੈ। ਇੱਥੇ ਪਹਿਲਾਂ ਸਾਨੂੰ ਚੰਡੀਗੜ੍ਹ ਬੈਠਿਆਂ ਨੂੰ ਲੱਗਦਾ ਸੀਗਾ ਕਿ ਦੇਖੋ ਵੀ ਕਾਹਲੋਂ ਸਾਹਿਬ ਦਾ ਹਲਕਾ ਚੇਂਜ ਹੋਇਆ ਫਿਰ ਵੀ ਉਹ ਇੰਨੀ ਫਾਈਟ ਦੇ ਗਏ ਕਿ ਢਾਈ ਸੌ ਵੋਟ ਤੋਂ ਰਹਿ ਗਏ, ਪਰ ਇੱਥੇ ਆ ਕੇ ਪਤਾ ਲੱਗਦਾ ਕਿ ਇਹਦੇ 'ਚ ਕਾਹਲੋਂ ਸਾਹਿਬ ਦੀ ਕੋਈ ਕੰਟਰੀਬਿਊਸ਼ਨ ਨਹੀਂ, ਸਾਰੇ ਦੀ ਸਾਰੀ ਕੰਟਰੀਬਿਊਸ਼ਨ ਵਰਕਰ ਸਾਹਿਬਾਨਾਂ ਦੀ ਆ, ਜਿਨ੍ਹਾਂ ਨੇ ਪਾਰਟੀ ਨੂੰ ਐਡੇ ਨੈਗੇਟਿਵ ਬੰਦੇ ਸੁੱਖੀ ਰੰਧਾਵੇ ਦੇ ਖਿਲਾਫ ਵੀ ਜਿੰਦਾ ਰੱਖਿਆ ਅਤੇ ਪੂਰੀ ਲੜਾਈ ਲੜ ਕੇ ਅਤੇ ਇੰਨੇ ਨੇੜੇ ਤੱਕ ਇਹਨੂੰ ਲੈ ਗਏ। ਇਸ ਕਰਕੇ ਵਰਕਰਾਂ ਨੂੰ ਸਾਰਾ ਕ੍ਰੈਡਿਟ ਜਾਂਦਾ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਵਰਕਰ ਇਸ ਵਾਰ ਵੀ ਜਿਹੜਾ ਇਹ ਹਲਕਾ ਸਾਨੂੰ ਜਿੱਤ ਕੇ ਦੇਣਗੇ ਪਾਰਟੀ।
ਇਹ ਸਾਡੇ ਅਰਸ਼ਦੀਪ ਸਿੰਘ ਜੀ ਨੇ ਇਹ ਗੱਲ ਕਹੀ ਆ ਵੀ ਜਿੰਨੇ ਵੀ ਪਹਿਲੇ ਤੇ ਵਿਕਾਸ ਹੋਏ ਆ, ਇਹ ਸਭ ਬਾਦਲ ਸਾਹਿਬ ਸਰਕਾਰ ਦੀ ਦੇਣ ਆ। ਬਾਦਲ ਸਾਹਿਬ ਸਰਕਾਰ ਦੇ ਵਿੱਚ ਹੀ ਇਹ ਜਿਹੜੇ ਸੜਕਾਂ ਬਣੀਆਂ ਨੇ, ਆਪਣਾ ਰਾਸ਼ਨ ਕਾਰਡ ਬਣਾਏ ਗਏ ਆ, ਫ੍ਰੀ ਰਾਸ਼ਨ ਦਿੱਤਾ ਗਿਆ ਵਾ, ਹੋਰ ਵੀ ਜਿਹੜੇ ਕਨੈਕਸ਼ਨ ਦਿੱਤੇ ਗਏ ਆ, ਇਹ ਸਾਰੀਆਂ ਫੈਸਿਲਿਟੀਆਂ ਜੋ ਬਾਦਲ ਸਾਹਿਬ ਦੇਣ ਆ, ਉਹਨਾਂ ਦੇਣ ਨੂੰ ਬਦੌਲਤ ਅੱਜ ਆਮ ਆਦਮੀ ਪਾਰਟੀ ਗੱਲ ਦੀ ਕਾਂਗਰਸ ਪਾਰਟੀ ਗੱਲ ਕੀਤੀ ਜਾਵੇ, ਕਾਂਗਰਸ ਪਾਰਟੀ ਨੇ ਇਹਨਾਂ ਨੂੰ ਬੰਦ ਕੀਤਾ ਤੇ ਆਮ ਆਦਮੀ ਪਾਰਟੀ ਉਸੇ ਹੀ ਵਿਕਾਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਜਿਹੜੀ ਆ ਉਹ ਨਾਂ ਨੂੰ ਬਦਨਾਮ ਕਰ ਰਹੀ ਹੈ, ਜਦ ਕਿ ਸਭ ਕੁਝ ਬਾਦਲ ਸਾਹਿਬ ਦੀ ਦੇਣ ਆ। ਬਾਕੀ ਮੈਂ ਵਰਕਰਾਂ ਦੀ ਗੱਲ ਕੀਤੀ ਆ, ਰਲੀ ਕਰਨ ਦੇ ਜਾਣ ਨਾਲ ਕੋਈ ਫਰਕ ਨਹੀਂ ਪਏਗਾ। ਜਿਹੜੇ ਵਰਕਰ ਨੇ ਪਾਰਟੀ ਜੁੜੇ ਹੋਏ ਆ, ਪੱਕੇ ਵਰਕਰ ਨੇ, ਉਹਨਾਂ ਨੇ ਇਹ ਸਾਡੇ ਨਾਲ ਚਟਾਨ ਖੜੇ ਆ। ਅਬ ਪੂਰੀ ਆਸ ਨਾਲ ਬੈਠੇ ਆ ਕਿ ਅਬ ਗੁਰਦਾਸਪੁਰ ਫਿਰ ਪੂਰੀ ਜਿੱਤ ਨਾਲ ਪੂਰੀ ਜਿੱਤ ਸਾਨੂੰ ਪ੍ਰਾਪਤ ਹੋਏਗੀ। ਕੈਮਰਾਮੈਨ ਆਸ਼ਕ ਮਾਲਾ, Harjinder Bhullar, Living India News channel, Dera Baba Nanak.